ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਕਾਂਗਰਸ ਦੇ ਵਿੱਚ ਕਲੇਸ਼ ਲਗਾਤਾਰ ਵੱਧਦਾ ਜਾ ਰਿਹਾ ਹੈ। Punjab ਕਾਂਗਰਸ ਵਿੱਚ CM ਦੇ ਚਿਹਰੇ ਨੂੰ ਲੈ ਕੇ ਦੌੜ ਲੱਗੀ ਹੋਈ ਹੈ, ਜੋ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Punjab ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੋ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਇਹਨਾਂ ਸਾਰਿਆਂ ਨੂੰ ਠਿੱਬੀ ਲਾ ਰਿਹਾ ਹੈ, ਜੋ ਕਿ ਹਾਈ ਕਮਾਨ ਦੇ ਉੱਪਰ, ਹਾਈ ਕਮਾਨ ਨੇ ਰਾਜਾ ਵੜਿੰਗ ਦੇ ਉੱਪਰ ਵਿਸ਼ਵਾਸ ਕੀਤਾ ਹੋਇਆ ਤੇ ਰਾਜਾ ਵੜਿੰਗ ਜਿਹੜਾ ਇੰਨੇ ਸਾਰੇ ਲੀਡਰਾਂ ਨੂੰ ਪਿੱਛੇ ਛੱਡਦਾ ਜਾ ਰਿਹਾ ਹੈ। ਸੋ ਇਸੇ ਕਾਰਨ ਕਾਂਗਰਸ ਦੇ ਵਿੱਚ ਇਹ ਕਲੇਸ਼ ਲਗਾਤਾਰ ਵੱਧਦਾ ਜਾ ਰਿਹਾ ਹੈ, ਜੋ ਕਿ Punjab ਕਾਂਗਰਸ ਦਾ ਪ੍ਰਧਾਨ ਹਾਈ ਕਮਾਨ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਉਹ ਬਦਲਣ ਦੀ ਵੀ ਤਿਆਰੀ ਕਰ ਲਈ ਹੈ। ਪਰ ਦੂਸਰੇ ਪਾਸੇ ਰਾਜਾ ਵੜਿੰਗ ਦੇ ਉੱਪਰ ਤੇ ਪ੍ਰਤਾਪ ਸਿੰਘ ਬਾਜਵਾ ਉੱਪਰ ਹਾਈ ਕਮਾਨ ਜਿਹੜਾ ਅਜੇ ਭਰੋਸਾ ਰੱਖੀ ਬੈਠੀ ਹੈ। ਜਿਵੇਂ ਹੀ ਕੱਲ੍ਹ ਕਾਂਗਰਸ ਕਮੇਟੀ ਦੇ ਸੀਨੀਅਰ ਲੀਡਰਾਂ ਦੀ ਮੀਟਿੰਗ ਹੋਈ, ਉਸ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਹੱਥ ਜੋੜ ਕੇ ਜੋ ਕਾਂਗਰਸੀਆਂ ਨੂੰ ਨਸੀਹਤ ਦਿੱਤੀ ਕਿ ਤੁਸੀਂ ਪਹਿਲਾਂ ਕਾਂਗਰਸ ਨੂੰ 2027 ਵਿੱਚ ਜਿਤਾ ਲਓ, ਉਸ ਤੋਂ ਬਾਅਦ ਹਾਈ ਕਮਾਨ ਜਿਸ ਨੂੰ ਵੀ CM ਬਣਾਏਗੀ ਸਾਰੇ ਉਸ ਦੇ ਨਾਲ ਚੱਲਣਗੇ। ਜੇਕਰ ਅਸੀਂ ਆਪਸ ਵਿੱਚ ਹੀ ਇਸੇ ਤਰ੍ਹਾਂ ਲੜਦੇ ਰਹੇ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹੇ, ਤਾਂ ਫਿਰ ਸਾਡਾ ਹਸ਼ਰ 2022 ਵਾਲਾ ਹੋਵੇਗਾ, 2012 ਵਾਲਾ ਹੋਵੇਗਾ। ਸੁਖਜਿੰਦਰ ਸਿੰਘ ਰੰਧਾਵਾ ਦੀ ਇਹ ਨਸੀਹਤ ਕਿਸੇ ਨੇ ਨਹੀਂ ਸੁਣੀ। ਉਸ ਤੋਂ ਬਾਅਦ ਫਿਰ ਜਿਹੜਾ ਇੱਕ ਧੜਾ ਉਹ ਲਗਾਤਾਰ ਜੋ ਹਾਈ ਕਮਾਨ ਦੇ ਸੰਪਰਕ ਵਿੱਚ, ਜਿਸ ਵਿੱਚ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ, ਇਹ ਸਾਰਾ ਧੜਾ ਜਿਹੜਾ ਅਲੱਗ ਹੋ ਕੇ ਜੋ ਦਿੱਲੀ ਤੱਕ ਆਪਣੀ ਪਹੁੰਚ ਕਰ ਚੁੱਕਿਆ ਹੈ। ਅਕਤੂਬਰ ਮਹੀਨੇ ਦੇ ਵਿੱਚ Punjab ਕਾਂਗਰਸ ਦਾ ਜੋ ਪ੍ਰਧਾਨ ਹੈ ਉਹ ਬਦਲਿਆ ਜਾਵੇਗਾ, ਪਰ ਰਾਜਾ ਵੜਿੰਗ ਦੇ ਵੱਲੋਂ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜੋ ਜਾਣਕਾਰੀ ਆਈ ਕਿ ਰਾਜਾ ਵੜਿੰਗ ਇੱਕ ਦਿੱਲੀ ਤੋਂ ਏਜੰਸੀ ਨੂੰ ਜੋ ਹਾਇਰ ਕਰ ਚੁੱਕਿਆ ਹੈ, ਉਹ ਜਿਹੜਾ 2027 ਦੀਆਂ ਚੋਣਾਂ ਤੋਂ ਪਹਿਲਾਂ ਉਸ ਏਜੰਸੀ ਤੋਂ ਸਾਰੀਆਂ ਰਿਪੋਰਟਾਂ ਤਿਆਰ ਕਰਵਾਉਣਾ ਚਾਹੁੰਦਾ ਹੈ ਔਰ ਹਾਈ ਕਮਾਨ ਦੇ ਨਾਲ ਸੰਪਰਕ ਰੱਖ ਰਿਹਾ ਹੈ, ਜੋ ਕਿ ਆਪਣੇ ਆਪ ਨੂੰ CM ਘੋਸ਼ਿਤ ਕਰ ਚੁੱਕਿਆ ਰਾਜਾ ਵੜਿੰਗ ਆਪ ਦੇ ਵੱਲੋਂ, ਜੋ ਕਿ ਹਾਈ ਕਮਾਨ ਦੇ ਵੱਲੋਂ ਵੀ ਰਾਜਾ ਵੜਿੰਗ ਜਿਹੜੀ ਪਹਿਲਾ ਪਸੰਦ ਨੇ।
ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਉਹਨਾਂ ਨੇ ਇਹ ਠਿੱਬੀ ਲਾ ਦਿੱਤੀ ਹੈ। ਪ੍ਰਤਾਪ ਸਿੰਘ ਬਾਜਵਾ ਸੀਨੀਅਰ ਲੀਡਰ ਨੇ, ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦੇ ਕੁਰਸੀ ਦੇ ਦਾਅਵੇਦਾਰ ਵੀ ਨੇ। ਜਿਵੇਂ 2012 ਦੇ ਵਿੱਚ ਜਾਂ 2007 ਦੇ ਵਿੱਚ, 2002 ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੂੰ ਇਹ ਮੁੱਖ ਮੰਤਰੀ ਦੇ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਨੇ ਨੇੜੇ ਨਹੀਂ ਲੱਗਣ ਦਿੱਤਾ, ਹੁਣ ਜੋ ਰਾਜਾ ਵੜਿੰਗ ਉਹਨਾਂ ਨੂੰ ਇਸ ਕੁਰਸੀ ਤੇ ਨਹੀਂ ਪਹੁੰਚਣ ਦੇ ਰਿਹਾ। ਜੋ ਸੁਖਜਿੰਦਰ ਸਿੰਘ ਰੰਧਾਵਾ ਸਾਰੇ ਲੀਡਰਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਨਜ਼ਰ ਆਏ ਨੇ ਕਿ ਤੁਸੀਂ ਆਪਸ ਵਿੱਚ ਇੱਕ ਹੋ। ਇਹ ਸਾਰੀ 2024 ਦੀਆਂ Lok ਸਭਾ ਚੋਣਾਂ ਤੋਂ ਬਾਅਦ ਕਾਂਗਰਸ ਦੇ ਵਿੱਚ ਇਹ ਕਲੇਸ਼ ਵਧਿਆ। ਉਸ ਤੋਂ ਪਹਿਲਾਂ ਕਾਂਗਰਸ ਸਾਰੀ ਇਕਜੁੱਟ ਸੀ। 2024 ਦੇ ਵਿੱਚ ਜਿਵੇਂ Lok ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ 7 ਸੀਟਾਂ ਮਿਲੀਆਂ ਨੇ, ਉਸ ਨੂੰ ਲੈ ਕੇ ਜੋ ਮੌਜੂਦਾ ਪ੍ਰਧਾਨ ਨੇ ਉਹੀ ਚਾਹ ਰਹੇ ਨੇ ਕਿ ਉਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੋਣ ਦੇ ਨਾਤੇ ਜੋ ਉਹਨਾਂ ਨੇ ਫਾਰਮੂਲਾ ਵਰਤਿਆ ਉਹ ਕੰਮ ਆਇਆ, ਜਿਸ ਕਾਰਨ ਅੱਜ ਕਾਂਗਰਸ ਜਿਹੜੀ ਮਜ਼ਬੂਤ ਹੋਈ ਹੈ ਪੰਜਾਬ ਵਿੱਚ। ਪਰ ਕਾਂਗਰਸ ਜਿਹੜਾ ਆਪਣਾ ਕਲੇਸ਼ ਕਦੋਂ ਖਤਮ ਕਰੇਗੀ, ਜਦੋਂ ਕਿ ਹੁਣ ਰਾਹੁਲ ਗਾਂਧੀ ਕਾਂਗਰਸ ਦੇ ਜਿਹੜੇ ਯੁਵਰਾਜ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਆਪਣਾ ਇੰਟਰਸਟ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਪੰਜਾਬ ਵਿੱਚ ਸਾਰੇ ਲੀਡਰਾਂ ਨਾਲ ਸੰਪਰਕ ਸਾਧਿਆ ਹੈ ਔਰ ਉਹਨਾਂ ਨੇ ਸਖਤੀ ਵੀ ਵਰਤੀ ਹੈ। ਕੁਝ ਲੀਡਰਾਂ ਨੂੰ ਉਹਨਾਂ ਨੇ ਜਿਹੜੀ ਘੁਰਕੀ ਵੀ ਵੱਟੀ ਹੈ ਕਿ ਤੁਸੀਂ ਸਹੀ ਹੋ ਕੇ ਚੁੱਪ ਕਰਕੇ ਇਕੱਠੇ ਮਿਲ ਕੇ ਚੱਲੋ। Punjab ਕਾਂਗਰਸ ਦਾ ਪ੍ਰਧਾਨ ਜਿਹੜਾ ਉਹ ਬਦਲਣਾ ਤੈਅ ਹੋ ਚੁੱਕਿਆ ਹੈ, ਜੋ ਕਿ ਸਮਾਂ ਆਉਣ ਤੇ ਉਹ ਪ੍ਰਧਾਨ ਬਦਲਿਆ ਜਾਵੇਗਾ। ਪਰ ਇਸ ਬਾਰੇ ਹਾਈ ਕਮਾਨ ਅਜੇ ਰਾਜਾ ਵੜਿੰਗ ਨੂੰ ਦੇਖ ਰਹੀ ਕਿ ਰਾਜਾ ਵੜਿੰਗ ਹੋ ਸਕਦਾ ਸਾਰਿਆਂ ਨੂੰ ਇਕਜੁੱਟ ਕਰ ਲੈਣ, ਜੋ ਕਿ ਸੀਨੀਅਰ ਲੀਡਰ ਨੇ, ਜਿਹੜੇ ਕਿ ਅੰਦਰ ਖਾਤੇ ਆਪਸ ਵਿੱਚ ਇੱਕ ਦੂਜੇ ਨਾਲ ਉਹਨਾਂ ਦੀ ਨਹੀਂ ਬਣ ਰਹੀ। ਸੋ ਦੂਸਰੇ ਪਾਸੇ ਕੁਝ ਲੀਡਰ ਅਜਿਹੇ ਵੀ ਨੇ ਜਿਹੜੇ ਨਾਲ ਚੁੱਪ ਧਾਰੀ ਹੋਈ ਹੈ ਔਰ ਉਹ ਦੋਨਾਂ ਪਾਸੇ ਚੱਲ ਰਹੇ ਨੇ। ਅਜੇ ਤੱਕ ਦੋਨਾਂ ਧੜਿਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਲੀਡਰ ਉਹਨਾਂ ਨਾਲ ਨੇ ਜਾਂ ਉਹਨਾਂ ਨਾਲ ਨੇ। ਸੋ ਇਸ ਨੂੰ ਲੈ ਕੇ Punjab ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਹੈ ਉਹ ਲਗਾਤਾਰ ਉੱਭਰਦਾ ਜਾ ਰਿਹਾ ਹੈ। ਲੁਧਿਆਣਾ ਦੀ ਉਪ ਚੋਣ ਦੇ ਵਿੱਚ ਹਾਰ ਦਾ ਕਾਰਨ ਵੀ ਉਹ ਕਲੇਸ਼ ਬਣਿਆ। ਹੁਣ ਤਰਨਤਾਰਨ ਦੀ ਉਪ ਚੋਣ ਹੋਣੀ ਹੈ। ਜੇਕਰ ਤਰਨਤਾਰਨ ਦੀ ਉਪ ਚੋਣ ਦੇ ਵਿੱਚ ਵੀ ਇਸੇ ਤਰ੍ਹਾਂ ਕਲੇਸ਼ ਚੱਲਦਾ ਰਿਹਾ ਤਾਂ ਕਾਂਗਰਸ ਦੇ ਵੱਲੋਂ ਆਪਣਾ 2027 ਦਾ ਜਿਹੜਾ ਸਮਾਂ ਹੈ ਉਹ ਕਿਤੇ ਨਾ ਕਿਤੇ ਫਿਰ ਹੱਥੋਂ ਨਿਕਲ ਸਕਦਾ ਹੈ, ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਹੋਇਆ। ਹਰਿਆਣੇ ਦੇ ਵਿੱਚ ਦੋ ਧੜਿਆਂ ਵਿੱਚ ਕਾਂਗਰਸ ਵੰਡੀ ਹੋਈ ਸੀ, ਕੁਮਾਰੀ ਸੈਲਜਾ ਔਰ ਹੁੱਡਾ। ਹੁੱਡਾ ਆਪਦੇ ਆਪ ਨੂੰ CM ਦੱਸਣਾ ਚਾਹੁੰਦਾ ਸੀ ਔਰ ਕੁਮਾਰੀ ਸੈਲਜਾ ਜਿਹੜੀ ਉਹ CM ਦਾ ਚਿਹਰਾ ਦੱਸਣਾ ਚਾਹੁੰਦੀ ਸੀ। ਸੋ ਦੋ ਧੜਿਆਂ ਦੀ ਕਾਂਗਰਸ ਨੇ ਹਰਿਆਣਾ ਨੂੰ ਡੋਬ ਦਿੱਤਾ।
ਹਰਿਆਣਾ ਦੇ ਵਿੱਚ ਕਾਂਗਰਸ ਸੱਤਾ ਵਿੱਚ ਆਉਣ ਦੇ ਪੂਰੇ ਆਸਾਰ ਸੀ, ਪਰ ਧੜਿਆਂ ਦੇ ਖਾਤਰ ਕਾਂਗਰਸ ਜਿਹੜੀ ਹੈ ਉਹ ਸੱਤਾ ਵਿੱਚ ਨਹੀਂ ਆ ਸਕੀ। Punjab ਵਿੱਚ ਵੀ ਅਜਿਹੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। 2027 ਦਾ ਸਮਾਂ ਜਿਹੜਾ ਹੈ ਲਗਭਗ 1.5 ਸਾਲ ਬਾਕੀ ਹੈ। ਜੇਕਰ ਕਾਂਗਰਸ ਇਕਜੁੱਟ ਨਾ ਹੋਈ ਤਾਂ 2027 ਤੋਂ ਪਹਿਲਾਂ ਕਾਂਗਰਸ ਦਾ ਜਿਹੜਾ ਕਿ ਸੱਤਾ ਵਿੱਚ ਆਉਣ ਦਾ ਸੁਪਨਾ ਚਕਨਾਚੂਰ ਹੋ ਜਾਵੇਗਾ। ਸੋ ਇਸ ਨੂੰ ਲੈ ਕੇ ਹਾਈ ਕਮਾਨ ਕਾਂਗਰਸ ਨੂੰ ਇਕਜੁੱਟ ਕਰਨ ਵਾਸਤੇ ਕੋਸ਼ਿਸ਼ਾਂ ਕਰ ਰਹੀ ਹੈ। ਹਾਈ ਕਮਾਨ ਦੇ ਵੱਲੋਂ ਅਕਤੂਬਰ ਮਹੀਨੇ ਵਿੱਚ ਜੋ ਕਾਂਗਰਸ ਦਾ ਸੂਬਾ ਪ੍ਰਧਾਨ ਉਹ ਨਵਾਂ ਲਾਇਆ ਜਾਵੇਗਾ, ਜਿਸ ਨੂੰ ਲੈ ਕੇ ਜਾਣਕਾਰੀ ਆ ਰਹੀ ਸੂਤਰਾਂ ਤੋਂ ਕਿ ਕੁਝ ਸ਼ਰਤਾਂ ਤੇ ਕੁਝ ਨਿਯਮ ਰੱਖੇ ਗਏ ਨੇ। ਉਹ ਨਿਯਮਾਂ ਦੇ ਤਹਿਤ ਜਿਹੜਾ ਲੀਡਰ ਖਰਾ ਉਤਰੇਗਾ, ਉਸ ਨੂੰ ਕਾਂਗਰਸ ਦੀ ਕਮਾਨ ਦਿੱਤੀ ਜਾਵੇਗੀ। ਉਹ ਜਿਹੜਾ ਕਿ ਦੋ ਧੜੇਬੰਦੀ ਖਤਮ ਕਰੇਗਾ, ਧੜੇਬੰਦੀ ਦੇ ਵਿੱਚ ਉਹ ਕਿਸੇ ਧੜੇ ਨਾਲ ਸੰਬੰਧਿਤ ਨਹੀਂ ਹੋਵੇਗਾ, ਉਸ ਨੂੰ Punjab ਕਾਂਗਰਸ ਦੀ ਕਮਾਨ ਦਿੱਤੀ ਜਾ ਸਕਦੀ। ਹੁਣ Punjab ਕਾਂਗਰਸ ਦੀ ਕਮਾਨ ਲੈਣ ਵਾਸਤੇ ਵੀ ਬਹੁਤ ਸਾਰੇ ਲੀਡਰ ਜਿਹੜੇ ਲਾਈਨ 'ਚ ਲੱਗੇ ਹੋਏ ਨੇ। ਪ੍ਰਗਟ ਸਿੰਘ ਵੀ ਕਮਾਨ ਲੈਣੀ ਚਾਹੁੰਦਾ ਹੈ, ਭਾਰਤ ਭੂਸ਼ਣ ਆਸ਼ੂ ਵੀ ਕਮਾਨ ਲੈਣੀ ਚਾਹੁੰਦਾ ਹੈ। ਉਸ ਤੋਂ ਬਾਅਦ ਕੁਝ ਅਜਿਹੇ ਲੀਡਰ ਨੇ ਜਿਨ੍ਹਾਂ ਨੇ ਚੁੱਪ ਧਾਰੀ ਹੋਈ ਹੈ। ਵਿਜੇ ਇੰਦਰ ਸਿੰਗਲਾ, ਜਿਨ੍ਹਾਂ ਦਾ ਨਾਮ ਪਹਿਲਾਂ ਉੱਭਰ ਕੇ ਸਾਹਮਣੇ ਆਇਆ ਸੀ, ਚਰਨਜੀਤ ਸਿੰਘ ਚੰਨੀ ਜਾਂ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹ ਸਾਰੇ ਲੀਡਰ ਸਿਰਫ ਤੇ ਸਿਰਫ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਨੇ। ਜੇਕਰ ਮੁੱਖ ਮੰਤਰੀ ਦਾ ਚਿਹਰਾ ਅੱਜ ਹਾਈ ਕਮਾਨ ਵੱਲੋਂ ਐਲਾਨ ਦਿੱਤਾ ਜਾਂਦਾ ਹੈ ਤਾਂ ਫਿਰ ਕਾਂਗਰਸ ਦੇ ਵਿੱਚ ਇਹ ਕਲੇਸ਼ ਹੋਰ ਵੱਧ ਜਾਵੇਗਾ, ਬਹੁਤ ਸਾਰੇ ਲੀਡਰ ਕਾਂਗਰਸ ਨੂੰ ਅਲਵਿਦਾ ਵੀ ਕਹਿ ਜਾਣਗੇ। ਸੋ ਇਸੇ ਕਰਕੇ ਹਾਈ ਕਮਾਨ ਕਾਂਗਰਸ ਦੇ ਵਿੱਚ ਜੋ ਇਹ CM ਦਾ ਚਿਹਰਾ ਕਿਸੇ ਨੂੰ ਨਹੀਂ ਬਣਾ ਰਹੀ। ਸੋ ਪਹਿਲਾਂ ਕਾਂਗਰਸ ਨੂੰ ਸੱਤਾ ਵਿੱਚ ਲੈ ਕੇ ਆਓ, ਉਸ ਤੋਂ ਬਾਅਦ CM ਜਿਹੜਾ ਹੋਵੇਗਾ Punjab ਕਾਂਗਰਸ ਦਾ ਬਣੇਗਾ, ਉਹ ਹਾਈ ਕਮਾਨ ਦੇ ਵੱਲੋਂ ਨਾਮ ਘੋਸ਼ਿਤ ਕੀਤਾ ਜਾਵੇਗਾ। ਇਸ ਨੂੰ ਲੈ ਕੇ ਜੋ ਨਸੀਹਤ ਦਿੱਤੀ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ, ਉਸਨੇ ਸੱਚ ਹੀ ਕਿਹਾ ਕਿ ਪਹਿਲਾਂ ਸਾਰੇ ਇਕੱਠੇ ਹੋ ਕੇ ਕਾਂਗਰਸ ਨੂੰ ਸੱਤਾ ਵਿੱਚ ਲੈ ਕੇ ਆਈਏ ਤਾਂ ਹੀ ਅਸੀਂ CM ਬਣ ਸਕਦੇ ਹਾਂ, ਨਹੀਂ ਤਾਂ ਅਸੀਂ ਸਾਡੀਆਂ ਧਰੀਆਂ ਧਰਾਈਆਂ ਰਹਿ ਜਾਣੀਆਂ ਨੇ। CM ਦਾ ਸੁਪਨਾ ਜਿਹੜਾ ਸਾਡਾ ਉਹ ਸੁਪਨਾ ਹੀ ਰਹਿ ਜਾਵੇਗਾ, ਅਸੀਂ ਕੋਈ ਵੀ CM ਨਹੀਂ ਬਣ ਸਕਾਂਗੇ।